ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦੇਂਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦੇਂਦਾ ਏ। ਰਹੇ ਵਿਸਮਾਦ ਖੇੜਾ ਖੁਮਾਰੀ ਸਦਾ, ਨਫ਼ਰਤ ਈਰਖਾ ਕੋਹਜ ਨੂੰ ਕਿਧਰੇ ਤੋਰ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦੇਂਦਾ ਏ। ਰਹੇ ਵਿਸਮਾਦ ਖੇੜਾ ਖੁਮਾਰੀ ਸਦਾ, ਨਫ਼ਰਤ ਈਰਖਾ ਕੋਹਜ ਨੂੰ ਕਿਧਰੇ ਤੋਰ ਦਿੰਦਾ ਏ। ਸੱਖਣਿਆਂ ਨੂੰ ਹੀ ਲਬਾਲਬ ਨਹੀਂ ਕਰਦੇ, ਪਰਿਆਂ ਨੂੰ ਵੀ ਹੋਰ ਤੇ ਬਸ ਹੋਰ ਦੇਂਦਾ ਏ। ਸੱਖਣਿਆਂ ਨੂੰ ਹੀ ਲਬਾਲਬ ਕਰਦੇ, ਪਰਿਆਂ ਨੂੰ ਵੀ ਹੋਰ ਤੇ ਬਸ ਹੋਰ ਦੇਂਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦੇਂਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਪਿਆਰ ਦੇਂਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦੇਂਦਾ ਏ। ਬੇਹਿਸਾਬ ਹੁੰਦਾ ਏ, ਕੋਈ ਨਾ ਹਿਸਾਬ ਇਸ ਦਾ।
ਬੇਹਿਸਾਬ ਹੁੰਦਾ ਏ, ਕੋਈ ਨਾ ਹਿਸਾਬ ਇਸ ਦਾ। ਪਿਆਰ ਬਦਲੇ ਮਿਲੇ ਪਿਆਰ ਕਦ ਜ਼ੋਰ ਦਿੰਦਾ ਏ। ਬੇਹਿਸਾਬ ਹੁੰਦਾ ਏ, ਹੋਰ ਤੇ ਬਸ ਹੋਰ ਦਿੰਦਾ ਏ। ਬੇਹਿਸਾਬ ਹੁੰਦਾ ਏ, ਕੋਈ ਨਾ ਹਿਸਾਬ ਇਸ ਦਾ। ਪਿਆਰ ਬਦਲੇ ਮਿਲੇ ਪਿਆਰ ਕਦ ਜ਼ੋਰ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ। ਬੇਸ਼ੁਮਾਰ ਬੇਹਿਸਾਬ ਲਾਜਵਾਬ ਹੁੰਦਾ ਏ। ਬੇਸ਼ੁਮਾਰ ਬੇਹਿਸਾਬ ਲਾਜਵਾਬ ਹੁੰਦਾ ਏ। ਹੋਰ ਕੁਝ ਨਹੀਂ ਬਸ ਜੀਵਨ ਨੂੰ ਵੱਖਰੀ ਤੋਰ ਦਿੰਦਾ ਏ। ਹੋਰ ਕੁਝ ਨਹੀਂ ਬਸ ਜੀਵਨ ਨੂੰ ਵੱਖਰੀ ਤੋਰ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ। ਰਹੇ ਵਿਸਮਾਦ ਖੇੜਾ ਖੁਮਾਰੀ ਸਦਾ, ਨਫ਼ਰਤ ਈਰਖਾ ਕੋਹਜ ਨੂੰ ਕਿਧਰੇ ਤੋਰ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ। ਪਿਆਰ ਬੋਲਾਂ ਨੂੰ ਚੁੱਪੀ, ਚੁੱਪੀ ਨੂੰ ਬੋਲ ਦਿੰਦਾ ਏ।